ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਸਾਡੇ ਚੈਨਲ ਵਿੱਚ ਤੁਹਾਨੂੰ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਮਿਲਦਾ ਹੈ। ਇਸ ਕਰਕੇ ਜੇਕਰ ਮੇਰੀ ਆਵਾਜ਼ ਤੁਸੀਂ ਪਹਿਲੀ ਵਾਰ ਸੁਣ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅੱਜ ਦਾ ਜਿਹੜਾ ਉਪਾਅ ਹੈ, ਅਸੀਂ ਲੈ ਕੇ ਆਏ ਹਾਂ ਫਿਟਕਰੀ ਦਾ ਉਪਾਅ। ਫਿਟਕਰੀ ਦੇ ਐਸੇ ਦੋ ਉਪਾਅ ਅਸੀਂ ਤੁਹਾਨੂੰ ਅੱਜ ਦੱਸਣ ਵਾਲੇ ਹਾਂ, ਜਿਸ ਦੇ ਨਾਲ ਜਿੰਨੇ ਵੀ ਮੈਨੂੰ ਆਪਣੇ ਕਮੈਂਟਸ, ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਮੇਰੇ ਸਬਸਕ੍ਰਾਈਬਰਸ ਹਨ, ਜੋ ਮੇਰੇ ਫੈਮਿਲੀ ਮੈਂਬਰਸ ਹਨ, ਉਹਨਾਂ ਦੇ ਮੈਨੂੰ ਕਮੈਂਟਸ ਆ ਰਹੇ ਹਨ ਕਿ ਉਹ ਪੁੱਛਦੇ ਹਨ ਕਿ ਸਾਨੂੰ ਸਮਝ ਨਹੀਂ ਆ ਰਿਹਾ ਕਿ ਸਾਡੇ ਘਰ ਵਿੱਚ ਗਰੀਬੀ ਕਿਉਂ ਨਹੀਂ ਜਾ ਰਹੀ ਹੈ। ਅਸੀਂ ਸਾਡੇ ਘਰ ਦੇ ਸਾਰੇ ਮੈਂਬਰ ਮਿਹਨਤ ਕਰ ਰਹੇ ਨੇ, ਦਿਨ ਰਾਤ ਮਿਹਨਤ ਕਰਦੇ ਹਨ, ਫਿਰ ਵੀ ਸਾਡੇ ਕੋਲ ਪੈਸਾ ਨਹੀਂ ਟਿਕਦਾ। ਕਿਉਂ ਇਸ ਤਰ੍ਹਾਂ ਹੋ ਰਿਹਾ ਹੈ, ਸਾਨੂੰ ਦੱਸੋ। ਤੇ ਦੂਜੇ ਇੱਕ ਸਬਸਕ੍ਰਾਈਬਰ ਨੇ ਮੈਨੂੰ ਪੁੱਛਿਆ, ਸਾਨੂੰ ਕੁਝ ਐਸਾ ਉਪਾਅ ਦੱਸੋ ਜਲਦੀ ਤੋਂ ਜਲਦੀ ਜਿਸ ਨਾਲ ਸਾਡੇ ਘਰ ਦੀ ਜਿਹੜੀ, ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਸਮਝ ਨਹੀਂ ਆ ਰਿਹਾ ਹੈ ਕਿ ਕਿਉਂ ਅਸੀਂ ਇੰਨੇ ਦੁਖੀ ਹਾਂ। ਸਾਡੀ ਨਵੀਂ ਦੁਕਾਨ ਅਸੀਂ ਸ਼ੁਰੂ ਕੀਤੀ ਸੀ, ਸ਼ੁਰੂ ਵਿੱਚ ਤਾਂ ਕਹਿੰਦੇ ਉਹ ਬੜੀ ਚੱਲੀ ਸੀ, ਤੇ ਨਾਲ ਦੇ ਨਾਲ ਮੇਰੀ ਵਾਈਫ ਨੇ ਸੂਟਾਂ ਦਾ ਕੰਮ ਸ਼ੁਰੂ ਕੀਤਾ ਸੀ ਆਪਣੇ ਘਰ ਵਿੱਚ, ਤੇ ਬਹੁਤ ਸਾਰੀਆਂ ਲੇਡੀਜ਼ ਸ਼ੁਰੂ ਵਿੱਚ ਆਈਆਂ, ਬੜੇ ਸਾਡਾ ਕੰਮ ਮੇਰੀ ਵਾਈਫ ਦਾ ਵੀ ਬਹੁਤ ਅੱਛਾ ਚੱਲ ਰਿਹਾ ਸੀ ਔਰ ਮੇਰੀ ਦੁਕਾਨ ਵੀ ਬਹੁਤ ਅੱਛੀ ਚੱਲ ਰਹੀ ਸੀ। ਸਮਝ ਵਿੱਚ ਨਹੀਂ ਆਇਆ ਕਿ ਕੀ ਹੋਇਆ ਕੀ ਨਹੀਂ, ਅਚਾਨਕ ਮੇਰਾ ਵੀ ਕੰਮ ਠੱਪ ਹੋ ਗਿਆ, ਮੇਰੀ ਮਿਸਿਸ ਦਾ ਵੀ ਕੰਮ ਠੱਪ ਹੋ ਗਿਆ। ਤੇ ਦੇਖੋ ਜੀ, ਇਹ ਸਭ ਸੁਣ ਕੇ ਅਸੀਂ ਇਸ ਕਰਕੇ ਫਿਟਕਰੀ ਦੇ ਉਪਾਅ ਲੈ ਕੇ ਆਏ ਹਾਂ। ਦੇਖੋ, ਕਿਉਂਕਿ ਦੇਖੋ ਤੁਹਾਡੇ ਘਰ ਵਿੱਚ ਵਾਈਫ ਦਾ ਜਿਹੜਾ ਕੰਮ ਸੂਟਾਂ ਦਾ ਸੀ ਉਹ ਆਇਆ, ਚੱਲਣ ਲੱਗਿਆ, ਤਾਂ ਤੁਹਾਡੇ ਘਰ ਦੀ ਜਿੱਥੋਂ ਐਂਟਰੈਂਸ ਹੁੰਦੀ ਹੈ ਨਾ, ਉਹਦੇ ਨਾਲ ਜਿਹੜੀਆਂ ਵੀ ਲੇਡੀਜ਼ ਆਈਆਂ, ਹੁਣ ਤੁਹਾਨੂੰ ਤਾਂ ਨਹੀਂ ਪਤਾ ਕੋਈ ਐਸੀ ਭੈੜੀ ਜਾਂ ਮਾੜੀ ਨਜ਼ਰ ਵਾਲਾ ਵੀ ਹੁੰਦਾ ਹੈ, ਤੁਸੀਂ ਉਹ ਸਮਝ ਨਹੀਂ ਪਾਉਂਦੇ ਹੋ, ਤਾਂ ਉਸ ਦੇ ਨਾਲ ਕੀ ਹੁੰਦਾ ਹੈ, ਸਾਡੇ ਘਰ ਵਿੱਚ ਨਜ਼ਰ ਦੋਸ਼ ਆ ਜਾਂਦਾ ਹੈ, ਤਾਂ ਸਾਡੇ ਘਰ ਦੇ ਕੰਮ ਤੇ ਰੋਕ ਲੱਗ ਜਾਂਦੀ। ਇਸ ਕਰਕੇ ਜਿਹੜੇ ਮੈਂ ਤੁਹਾਨੂੰ ਦੋ ਉਪਾਅ ਦੱਸਣ ਵਾਲੀ ਹਾਂ ਨਾ, ਉਹਦੇ ਨਾਲ ਜੇ ਕੋਈ ਤੁਹਾਡੇ ਚਲਦੇ ਕੰਮ ਨੂੰ ਮਾੜੀ ਰੋਕ ਲਗਾਣੀ ਚਾਹੇਗਾ ਨਾ, ਉਹ ਉਹਦੇ ਉੱਤੇ ਹੀ ਵਾਪਿਸ ਜਾਏਗਾ, ਰਿਵਰਸ ਹੋ ਕੇ ਉਹਦਾ ਹੀ ਕੰਮ ਬੰਦ ਹੋ ਜਾਏਗਾ, ਜੇਕਰ ਉਹ ਕਿਸੇ ਦਾ ਐਵੇਂ ਹੀ ਮਾੜਾ ਕਰਨ ਦਾ ਸੋਚਦਾ। ਕਿਉਂਕਿ ਆਪਾਂ ਕਦੀ ਵੀ ਜੇਕਰ ਕਿਸੇ ਦਾ ਮਾੜਾ ਸੋਚਾਂਗੇ ਨਾ, ਤੇ ਆਪਣਾ ਹੀ ਮਾੜਾ ਹੁੰਦਾ ਹੈ, ਹੈ ਨਾ। ਤੇ ਇਸ ਕਰਕੇ ਇਹ ਉਪਾਅ ਜਿਹੜੇ ਮੈਂ ਦੱਸਾਂਗੀ, ਇੱਕ ਤਾਂ ਇਹ ਨਹੀਂ ਹੋਏਗਾ ਤੁਹਾਡੇ ਨਾਲ ਕੁਝ ਵੀ ਮਾੜਾ ਨਹੀਂ ਹੋਏਗਾ। ਦੂਜਾ, ਜਿਨ੍ਹਾਂ ਕੋਲ ਪੈਸਿਆਂ ਦੀ ਕਮੀ ਹੈ, ਜਿਨ੍ਹਾਂ ਦੇ ਘਰ ਪੈਸੇ ਗਰੀਬੀ ਹੈ, ਪੈਸਿਆਂ ਗਰੀਬੀ ਹੈ, ਦੁੱਖ ਹੈ, ਉਹ ਬਿਲਕੁਲ ਠੀਕ ਹੋ ਜਾਏਗਾ। ਦੇਖੋ ਜੀ, ਸਭ ਤੋਂ ਪਹਿਲੇ ਆਪਾਂ ਕੀ ਕਰਨਾ ਹੈ, ਇੱਕ ਤੁਹਾਨੂੰ ਫਿਟਕਰੀ ਦਾ ਟੁਕੜਾ ਲਿਆਉਣਾ ਹੈ। ਦੇਖੋ, ਫਿਟਕਰੀ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ, ਮੈਂ ਤੁਹਾਨੂੰ ਇਸ ਤਰ੍ਹਾਂ ਦੀ ਦਿਖਾਵਾਂਗੀ। ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ ਦੀ ਸਕਰੀਨ ਤੇ, ਇਸ ਤਰ੍ਹਾਂ ਦੀ ਆਪਾਂ ਫਿਟਕਰੀ ਲੈ ਕੇ ਆਣੀ ਹੈ ਤੇ ਇਸ ਦੇ ਉੱਪਰ ਆਪਾਂ ਜਿਹੜਾ ਰਕਸ਼ਾ ਧਾਗਾ ਹੁੰਦਾ ਹੈ, ਜਿਹਨੂੰ ਆਪਾਂ ਮੌਲੀ ਵੀ ਕਹਿੰਦੇ ਹਾਂ, ਲਾਲ ਜਾਂ ਪੀਲੇ ਰੰਗ ਦਾ ਹੁੰਦਾ ਹੈ, ਉਹ ਤੁਸੀਂ ਇਸ ਦੇ ਉੱਪਰ ਇਸ ਤਰ੍ਹਾਂ ਲਗਾ ਦੇਣਾ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਫੋਟੋ ਵਿੱਚ ਦਿਖਾ ਰਹੀ ਹਾਂ। ਇਸ ਤਰ੍ਹਾਂ ਤੁਸੀਂ ਲਪੇਟ ਲੈਣਾ ਹੈ ਤੇ ਇਸ ਫਿਟਕਰੀ ਨੂੰ ਤੁਸੀਂ ਆਪਣੀ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ ਹੈ, ਠੀਕ ਹੈ। ਕਮ ਸੇ ਕਮ ਤੁਸੀਂ ਇਸ ਨੂੰ ਇੱਕ ਦਿਨ ਤਾਂ ਆਪਣੀ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ ਹੈ ਤੇ ਅਗਲੇ ਦਿਨ ਤੁਸੀਂ ਇਸ ਨੂੰ, ਕਿਉਂਕਿ ਇਹ ਪਾਠ ਪੂਜਾ ਵਾਲੇ ਸਥਾਨ ਤੇ ਆਪਾਂ ਰੱਖਤਾ, ਅਗਲੇ ਦਿਨ ਤੁਸੀਂ ਨਹਾ ਧੋ ਕੇ ਇਸ ਨੂੰ ਲਾਲ ਕੋਈ ਪੋਟਲੀ ਲੈ ਲਓ ਜਾਂ ਲਾਲ ਕੱਪੜਾ ਲੈ ਲਓ, ਉਸ ਨੂੰ ਇਹਦੇ ਵਿੱਚ ਫਿਟਕਰੀ ਨੂੰ ਲਪੇਟ ਕੇ ਆਪਣੇ ਘਰ ਦੀ ਜਿੱਥੇ ਤਿਜੋਰੀ ਹੈ ਜਾਂ ਜਿੱਥੇ ਸੇਵਿੰਗ ਹੈ, ਪੈਸਾ ਰੱਖਦੇ ਹੋ, ਉੱਥੇ ਤੁਸੀਂ ਇਸ ਫਿਟਕਰੀ ਨੂੰ ਰੱਖ ਦੇਣਾ ਹੈ। ਤੁਹਾਡਾ ਦੇਖਣਾ ਇੰਨਾ ਕਮਾਲ ਹੋ ਜਾਏਗਾ, ਚਮਤਕਾਰ ਹੋਣਾ ਹੈ, ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆ ਜਾਣਾ ਹੈ। ਮਤਲਬ ਜਿਹੜੀ ਕਹਿੰਦੇ ਨਾ ਅਸੀਂ ਗਰੀਬ ਹਾਂ, ਤੇ ਉਹ ਮੈਨੂੰ ਕਮੈਂਟ ਕਰਕੇ ਦੱਸਣਗੇ ਕਿ ਅਸੀਂ ਵੀ ਹੁਣ ਚੈਨ ਦੀ ਜ਼ਿੰਦਗੀ ਜੀ ਰਹੇ ਹਾਂ, ਸੁੱਖ ਦੀ ਜ਼ਿੰਦਗੀ ਜੀ ਰਹੇ ਹਾਂ, ਲਗਜ਼ਰੀ ਜੀਵਨ ਬਤੀਤ ਕਰਨ ਲੱਗ ਗਏ ਹਾਂ। ਹਾਂਜੀ, ਇਸ ਤਰ੍ਹਾਂ ਹੋਏਗਾ। ਜਦ ਤੱਕ ਇਹ ਫਿਟਕਰੀ ਹੈ ਨਾ, ਦੇਖੋ ਫਿਟਕਰੀ ਵਿੱਚ ਜਦੋਂ ਉਹ ਵੈਪੋਰੇਟ ਕਰੇਗੀ ਨਾ, ਤੇ ਉਹ ਥੋੜੀ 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 ਹੁੰਦੀ ਜਾਂਦੀ ਹੈ, ਠੀਕ ਹੈ। ਜਿਸ ਤਰ੍ਹਾਂ ਉਹ ਫਿਟਕਰੀ ਛੋਟੀ ਹੁੰਦੀ ਜਾਏਗੀ, ਤੁਹਾਡੇ ਘਰ ਵਿੱਚੋਂ ਨੈਗੇਟਿਵ ਚੀਜ਼ਾਂ ਨਿਕਲਦੀਆਂ ਜਾਣਗੀਆਂ ਤੇ ਪੈਸਾ ਆਂਦਾ ਜਾਏਗਾ। ਇਹ ਤਾਂ ਹੋ ਗਿਆ ਪਹਿਲਾ ਉਪਾਅ ਕਿ ਤੁਹਾਡੇ ਕੋਲ ਪੈਸਾ ਭਰਪੂਰ ਆਏਗਾ ਇਸ ਉਪਾਅ ਨਾਲ। ਦੂਜਾ ਜਿਹੜਾ ਉਪਾਅ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜੇ ਉਹ ਲੋਕੀ ਆ ਜਾਂਦੇ ਹਨ, ਕਿਉਂਕਿ ਦੁਕਾਨ ਤੇ ਵੀ ਇਸ ਤਰ੍ਹਾਂ ਦੇ ਕਈ ਕਸਟਮਰ ਆ ਜਾਂਦੇ ਹਨ ਜੋ ਮਾੜੀ ਸੋਚ ਵਾਲੇ ਹੁੰਦੇ। ਹੁਣ ਅਸੀਂ ਸਾਰਿਆਂ ਦੇ ਮੂੰਹ ਤੇ ਤਾਂ ਨਹੀਂ ਲਿਖਿਆ ਹੁੰਦਾ ਨਾ ਕਿ ਇਹ ਚੰਗਾ ਬੰਦਾ ਹੈ ਕਿ ਭੈੜਾ ਬੰਦਾ। ਆਪਾਂ ਤਾਂ ਸਾਰਿਆਂ ਨੂੰ ਆਪ ਚੰਗੇ ਹਾਂ ਤੇ ਸਾਰਿਆਂ ਨੂੰ ਚੰਗਾ ਸਮਝਦੇ ਹਾਂ। ਇਸ ਕਰਕੇ ਤੁਹਾਨੂੰ ਕੀ ਕਰਨਾ ਹੈ, ਜਿਹੜਾ ਘਰ ਦਾ ਐਂਟਰੈਂਸ ਹੁੰਦਾ ਹੈ ਉਸ ਦੇ ਅੱਗੇ ਤੁਸੀਂ ਹਮੇਸ਼ਾ ਡੋਰ ਮੈਟ, ਜਿੱਥੇ ਆਪਾਂ ਪੈਰ ਪੂੰਝਦੇ ਹਾਂ ਨਾ, ਉਸ ਨੂੰ ਡੋਰ ਮੈਟ ਕਿਹਾ ਜਾਂਦਾ ਹੈ, ਹਮੇਸ਼ਾ ਆਪਣੇ ਘਰ ਦੇ ਬਾਹਰ ਰੱਖੋ। ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਵੀ ਇਹ ਸ਼ੁਭ ਮੰਨਿਆ ਜਾਂਦਾ ਹੈ ਕਿ ਸਾਨੂੰ ਆਪਣੇ ਘਰ ਦੇ ਬਾਹਰ ਡੋਰ ਮੈਟ ਜ਼ਰੂਰ ਰੱਖਣਾ ਚਾਹੀਦਾ ਹੈ। ਸੇਮ ਥਿੰਗ ਇਸ ਤਰ੍ਹਾਂ ਤੁਹਾਡੇ ਦੁਕਾਨ ਤੇ ਵੀ ਹੈ, ਦੁਕਾਨ ਦੇ ਬਾਹਰ ਵੀ ਤੁਸੀਂ ਡੋਰ ਮੈਟ ਜ਼ਰੂਰ ਰੱਖੋ। ਉਪਾਅ ਕੀ ਕਰਨਾ ਹੈ, ਤੁਸੀਂ ਫਿਟਕਰੀ ਲੈ ਕੇ ਆ ਜਾਓ, ਠੀਕ ਹੈ, ਉਸ ਨੂੰ ਚੰਗੀ ਤਰ੍ਹਾਂ ਤੁਸੀਂ ਪੀਸ ਲਓ, ਇੱਕਦਮ ਬਾਰੀਕ ਨਮਕ ਦੀ ਤਰ੍ਹਾਂ, ਠੀਕ ਹੈ। ਉਸ ਨੂੰ ਪੀਸ ਕੇ ਇੱਕ ਤੁਸੀਂ ਚਿੱਟਾ ਕੱਪੜਾ ਲੈਣਾ ਹੈ, ਉਸ ਚਿੱਟੇ ਕੱਪੜੇ ਦੇ ਵਿੱਚ ਇਹ ਜਿਹੜਾ ਤੁਸੀਂ ਪੀਸਿਆ ਹੈ ਪਾਊਡਰ ਫਿਟਕਰੀ ਦਾ, ਉਹਦੇ ਵਿੱਚ ਪਾ ਦੇਣਾ ਹੈ ਤੇ ਇੱਕਦਮ ਇਸ ਤਰ੍ਹਾਂ ਦਾ ਉਹਨੂੰ ਫੋਲਡ ਕਰਨਾ ਹੈ ਕਿ ਉਬੜ ਖਾਬੜ ਨਾ ਹੋਵੇ, ਵੱਡਾ ਮਤਲਬ ਪੋਟਲੀ ਇਸ ਤਰ੍ਹਾਂ ਟਾਈਪ ਦੀ ਨਹੀਂ ਬਣਾਉਣੀ ਹੈ। ਜਿਸ ਤਰ੍ਹਾਂ ਆਪਾਂ ਰੁਮਾਲ ਲੈਂਦੇ ਹਾਂ, ਰੁਮਾਲ ਨੂੰ ਫੋਲਡ ਕਰਦੇ ਹਾਂ ਨਾ, ਤੇ ਉਸ ਦੇ ਅੰਦਰ ਇਸ ਤਰ੍ਹਾਂ ਆਪਾਂ ਫਿਟਕਰੀ ਦਾ ਚੂਰਾ ਪਾਣਾ ਹੈ ਕਿ ਫੋਲਡ ਕਰੀਏ ਤੇ ਪਤਾ ਹੀ ਨਾ ਚੱਲੇ ਕਿ ਅੰਦਰ ਕੁਝ ਹੈ ਜਾਂ ਨਹੀਂ। ਫਿਰ ਇਸ ਚਿੱਟੇ ਕੱਪੜੇ ਨੂੰ ਜਿਹਦੇ ਵਿੱਚ ਆਪਾਂ ਫਿਟਕਰੀ ਪਾਈ ਹੈ, ਆਪਣੇ ਘਰ ਦਾ ਜਿਹੜਾ ਬਾਹਰ ਤੁਹਾਡਾ ਡੋਰ ਮੈਟ ਹੈ ਉਸ ਦੇ ਥੱਲੇ ਰੱਖ ਦਿਓ, ਕਿਸੇ ਨੂੰ ਨਜ਼ਰ ਨਹੀਂ ਆਉਣਾ ਚਾਹੀਦਾ। ਦੁਕਾਨ ਦੇ ਬਾਹਰ ਦਾ ਵੀ ਡੋਰ ਮੈਟ ਉਸ ਦੇ ਨੀਚੇ ਰੱਖ ਦਿਓ। ਫਿਰ ਜਦੋਂ ਤੁਸੀਂ ਰੋਜ਼ ਸਫਾਈ ਸਾਫ਼ ਸਫਾਈ ਕਰਨੀ ਹੈ, ਡੋਰਮੈਟ ਚੁੱਕ ਕੇ ਉਸ ਨੂੰ ਸਾਫ਼ ਕਰੋ, ਫਿਰ ਉਹ ਕੱਪੜਾ ਡੋ ਫਿਟਕਰੀ ਵਾਲਾ ਉੱਥੇ ਹੀ ਰੱਖ ਦੇਣਾ। ਬਹੁਤ ਹੀ ਜ਼ਬਰਦਸਤ ਉਪਾਅ ਹੈ। ਕਿਸੇ ਵੀ ਜਿਹੜਾ ਤੁਹਾਡਾ ਚੱਲਦਾ ਹੋਇਆ ਕੰਮ ਜੇਕਰ ਕੋਈ ਰੋਕ ਦਿੰਦਾ ਹੈ ਨਾ, ਉਹ ਰੋਕ ਨਹੀਂ ਪਾਏਗਾ। ਤੁਹਾਡੇ ਘਰ ਵਿੱਚ ਕੋਈ ਭੈੜੀ ਸੋਚ ਰੱਖ ਕੇ ਆਂਦਾ ਹੈ ਕਿ ਇਹਦਾ ਤਾਂ ਕੰਮ ਅਸੀਂ ਖਰਾਬ ਕਰਨਾ ਹੈ ਜਾਂ ਨਜ਼ਰ ਲਗਾਣੀ ਹੈ ਜਾਂ ਕੁਝ ਕਰਨਾ ਹੈ ਨਾ, ਉਹ ਕੁਝ ਵੀ ਨਹੀਂ ਹੋਏਗਾ। ਤੁਹਾਡੇ ਘਰ 'ਚ ਜਿਹੜਾ ਬਿਜ਼ਨਸ ਚੱਲ ਰਿਹਾ ਹੈ, ਫਰਕ ਹੀ ਨਹੀਂ ਪਏਗਾ, ਬਲਕਿ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਕਰੇਗਾ, ਕਿਉਂਕਿ ਆਪਾਂ ਫਿਟਕਰੀ ਵਾਲਾ ਪਹਿਲਾ ਵਾਲਾ ਜਿਹੜਾ ਉਪਾਅ ਕੀਤਾ ਹੋਇਆ। ਔਰ ਇਹ ਜੇ ਕੋਈ ਮਾੜੀ ਸੋਚ ਰੱਖ ਕੇ ਆਂਦਾ ਹੈ ਤਾਂ ਉਹਦਾ ਕੰਮ ਖਰਾਬ ਹੋਏਗਾ, ਨਾ ਕਿ ਤੁਹਾਡਾ। ਠੀਕ ਹੈ? ਇਹ ਦੋਨੋਂ ਉਪਾਅ ਫਿਟਕਰੀ ਵਾਲੇ ਜ਼ਰੂਰ ਕਰੋ, ਟਰਸਟ ਮੀ, ਬਹੁਤ ਜ਼ਿਆਦਾ ਫਾਇਦਾ ਹੋਏਗਾ ਤੁਹਾਨੂੰ ਆਪਣੇ ਘਰ ਵਿੱਚ ਪੈਸਾ ਲਿਆਉਣ ਵਾਸਤੇ। ਪਹਿਲਾ ਵਾਲਾ ਉਪਾਅ, ਟੋਕ ਜਿਹੜਾ ਕੋਈ ਪਾ ਦਿੰਦਾ ਹੈ ਉਹਦੇ ਵਾਸਤੇ ਦੂਜਾ ਉਪਾਅ। ਪਲੀਜ਼ ਇਹ ਉਪਾਅ ਜ਼ਰੂਰ ਕਰਕੇ ਦੇਖੋ ਤੇ ਆਪਣੇ ਘਰ ਜਿਹੜੇ ਬੋਲਦੇ ਹਨ ਕਿ ਅਸੀਂ ਤਾਂ ਗਰੀਬੀ ਹੀ ਗਰੀਬੀ ਦੇਖੀ ਆਪਣੇ ਘਰ ਵਿੱਚ, ਤੇ ਉਹ ਕਹਿਣਗੇ ਕਿ ਹਾਂ, ਕਿ ਸਾਨੂੰ ਇਸ ਉਪਾਅ ਦੇ ਨਾਲ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ ਹੈ। ਸੋ ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।